ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਹਰ ਗੱਲ ਜੋ ਵੀ ਆਪਾਂ ਕਰਦੇ ਆ, ਅਸਲ ਦੇ ਵਿੱਚ ਲੌਜਿਕ ਇਸ ਕਰਕੇ ਬਣਦੀ ਆ ਕਿਉਂਕਿ ਉਸ ਦਾ ਕੋਈ ਨਾ ਕੋਈ ਸਬੰਧ ਸਾਡੇ ਜੀਵਨ ਨਾਲ ਚੱਲ ਰਿਹਾ ਹੁੰਦਾ। ਜਿੱਦਾਂ ਆਪਾਂ ਕਈ ਵਾਰੀ, ਬਹੁਤ ਵਾਰ ਰਿਸ਼ਤਿਆਂ ਦੀ ਗੱਲ ਕੀਤੀ ਆ। ਰਿਸ਼ਤੇ ਸਾਰੇ ਹੀ ਵੈਸੇ ਆਪਣੀ ਜਗ੍ਹਾ ਤੇ ਆਪਣੇ ਆਪਣਾ ਮਾਇਨੇ ਰੱਖਦੇ ਆ। ਇਹ ਜ਼ਰੂਰੀ ਨਹੀਂ ਹੈ ਕਿ ਕੁਝ ਘੱਟ ਵੱਧ ਜਾਂ ਮਾਪਣ ਦੀ ਦਿਸ਼ਾ ਹੁੰਦੀ ਹੈ। ਗੱਲ ਤੇ ਅਟੈਚਮੈਂਟ ਦੀ ਹੈ, ਗੱਲ ਉਹੀ ਗੱਲ ਕਿ ਗੱਲ ਕਿਸੇ ਚੀਜ਼ ਨੂੰ ਮੰਨਣ ਦੀ ਹੈ ਤੇ ਗੱਲ ਰਿਸ਼ਤਿਆਂ ਦੀ ਰਿਸਪੈਕਟ ਕਰਨ ਦੀ ਹੈ। ਰਿਸ਼ਤੇ ਭਾਵੇਂ ਦੂਰ ਦੇ ਵੀ ਹੋਣ, ਕਈ ਵਾਰੀ ਉਹ ਬਹੁਤ ਹੀ ਨੇੜੇ ਦੇ ਲੱਗਦੇ ਆ ਤੇ ਅਸੀਂ ਉਹਨਾਂ ਦੇ ਨਾਲ ਕਈ ਵਾਰੀ ਕਲੋਜ਼ਲੀ ਰਿਸ਼ਤਿਆਂ ਨੂੰ ਅਹਿਮੀਅਤ ਓਨੀ ਸਾਡੀ ਹੁੰਦੀ ਨਹੀਂ, ਕਿਉਂਕਿ ਕੁਦਰਤੀ ਤੌਰ ਤੇ ਉਹਨਾਂ ਨਾਲ ਸਾਡੀ ਅਟੈਚਮੈਂਟ ਹੋ ਹੀ ਨਹੀਂ ਪਾਉਂਦੀ। ਜਿੱਦਾਂ ਆਮ ਤੌਰ ਤੇ ਆਪਾਂ ਕਈ ਵਾਰੀ ਦੇਖਿਆ ਕਿ ਆਪਣੇ ਭਾਈ ਭੈਣ ਨਾਲ ਓਨੇ ਵਧੀਆ ਸੰਬੰਧ ਨਹੀਂ ਹੁੰਦੇ, ਪਰ ਚਾਚੇ ਤਾਇਆਂ ਨਾਲ ਜਾਂ ਭੈਣ ਨਾਲ ਜਾਂ ਭੂਆ ਨਾਲ ਸੰਬੰਧ ਕੁਝ ਜ਼ਿਆਦਾ ਵਧੀਆ ਕਈ ਵਾਰੀ ਹੋ ਜਾਂਦੇ ਆ। ਜਿੱਦਾਂ ਕਿ ਕਈ ਵਾਰੀ ਕੋਈ ਕਹਿ ਦਿੰਦਾ ਕਿ ਮੇਰੀ ਆਪਣੀ ਭੈਣ ਨਾਲ ਓਨੀ ਨਹੀਂ ਬਣਦੀ ਜਿੰਨੀ ਮੇਰੀ ਚਾਚੇ ਦੀ ਕੁੜੀ ਨਾਲ ਬਣਦੀ ਆ, ਤੇ ਕਈ ਵਾਰੀ ਕੋਈ ਕਹਿ ਦਿੰਦਾ ਮੈਂ ਮੇਰੀ ਓਨੀ ਜ਼ਿਆਦਾ ਆਪਣੇ ਭਰਾ ਨਾਲ ਨਹੀਂ ਜਿੰਨੀ ਜ਼ਿਆਦਾ ਮੇਰੀ ਆਪਣੇ ਮਾਸੀ ਦੇ ਮੁੰਡੇ ਨਾਲ ਆ। ਤਾਂ ਗੱਲ ਇਹ ਆ ਕਿ ਇੱਥੇ ਆਪਾਂ ਇਹ ਨਹੀਂ ਨਾਪਾਂਗੇ ਕਿ ਕਿੱਥੇ ਕਿੰਨੇ ਪਰਸੈਂਟ ਹੈ। ਗੱਲ ਇਹ ਆ ਵਿਚਾਰਾਂ ਦੀ ਤੇ ਗੱਲ ਗੱਲ ਅਟੈਚਮੈਂਟ ਦੀ ਤੇ ਗੱਲ ਸੁਭਾਅ ਮਿਲਣ ਦੀ, ਜਿਹਨੂੰ ਆਪਾਂ ਕਹਿੰਦੇ ਆ। ਉਹੀ ਗੱਲ ਵੈਸੇ ਇੱਥੇ ਗੱਲ ਮੁੱਕਦੀ ਪਤਾ ਕਿੱਥੇ ਆ? ਆਪਾਂ ਕਈ ਵਾਰੀ ਤੁਹਾਨੂੰ ਆਪਾਂ ਗੱਲ ਕੀਤੀ ਆ ਨਾ ਕਿ ਕਈ ਵਾਰੀ ਕਿਸੇ ਕਿਸੇ ਦੇ ਨਾਲ ਗੱਲ ਕਰਨੀ ਹੋਈ ਸਾਨੂੰ ਬੜੀ ਵਧੀਆ ਲੱਗਦੀ ਆ, ਤੇ ਕੋਈ ਕਿੰਨਾ ਹੀ ਵਧੀਆ ਕਿਉਂ ਨਾ ਹੋਵੇ, ਕੋਈ ਦੂਜਾ ਕਹਿ ਵੀ ਦਿੰਦਾ ਕਿ ਇਹਦੇ ਤੋਂ ਚੰਗਾ ਕੋਈ ਨਹੀਂ ਹੈ, ਬੜਾ ਵਧੀਆ, ਪਰ ਅਸੀਂ ਕਹਿੰਦੇ ਲੈ ਕੀ ਵਧੀਆ ਇਹਦੇ ਵਿੱਚ। ਗੱਲ ਗ੍ਰਹਿਾਂ ਦੇ ਮਿਲਣ ਦੀ ਆ। ਗੱਲ ਸਾਡੇ ਸਾਡੇ ਨਾਲ ਸਾਡੀ ਕਈ ਵਾਰੀ ਉਹਦੇ ਨਾਲ ਅਟੈਚਮੈਂਟ ਹੋ ਜਾਂਦੀ ਹੈ ਜਿਹਨੂੰ ਕੋਈ ਪਸੰਦ ਨਹੀਂ ਕਰਦਾ, ਹੈ ਨਾ? ਤੇ ਕਈ ਵਾਰੀ ਅਸੀਂ ਉਹਨੂੰ ਪਸੰਦ ਨਹੀਂ ਕਰਦੇ ਜਿਹਨੂੰ ਸਾਰੀ ਦੁਨੀਆ ਕਹਿੰਦੀ ਆ ਕਿ ਬਹੁਤ ਵਧੀਆ, ਬਹੁਤ ਵਧੀਆ। ਉਹੀ ਗੱਲ ਕਿ ਸਾਡੇ ਆਪਣੇ ਸਟਾਰ ਹੀ, ਸਾਡੀ ਆਪਣੀ ਸੋਚ ਹੀ, ਸਾਡੇ ਆਪਣੇ ਗ੍ਰਹਿ ਜਦੋਂ ਕਿਸੇ ਨਾਲ ਨਹੀਂ ਮਿਲਦੇ ਤਾਂ ਇਦਾਂ ਹੋ ਜਾਂਦਾ। ਕਦੇ ਵੀ ਨਾ, ਕਦੇ ਵੀ ਜੇ ਤੁਹਾਡੇ ਭਾਈ ਭੈਣ ਦੇ ਇੱਕ ਦੂਜੇ ਨਾਲ ਵਿਚਾਰ ਨਹੀਂ ਮਿਲਦੇ ਤਾਂ ਨਫ਼ਰਤ ਨਾ ਕਰਿਆ ਕਰੋ। ਬਸ ਇਹ ਸੋਚਿਆ ਕਰੋ ਕਿ ਫਿਰ ਕੀ ਹੋ ਗਿਆ, ਖੂਨ ਦਾ ਰਿਸ਼ਤਾ ਤਾਂ ਹੈ। ਬੇਸ਼ੱਕ ਸਾਡੇ ਵਿਚਾਰ ਨਹੀਂ ਮਿਲਦੇ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਕੁਦਰਤ ਨੇ ਹੀ ਵਿਚਾਰ ਜੋ ਨੇ ਦੁਨੀਆ 'ਚ ਆ ਕੇ ਜਾਂ ਸਟਾਰ ਮੁਤਾਬਕ ਹੀ ਬਣੇ ਆ, ਤੇ ਫਿਰ ਕੀ ਹੋ ਗਿਆ ਨਹੀਂ ਮਿਲਦੇ ਤਾਂ ਇਹਦੇ ਨਾਲ ਕਿਹੜਾ ਕੋਈ ਵਿਚਾਰਾਂ ਦਾ ਮਿਲਣਾ। ਤਾਂ ਹੁਣ ਤੁਸੀਂ ਦੇਖੋ, ਇੱਕ ਇੱਕ ਜਣਾ ਕਹਿੰਦਾ ਕਿ ਵੀ ਜਲੰਧਰ ਇੱਧਰ ਨੂੰ ਹੈ, ਦੂਜਾ ਹੁਣ ਕਹੀ ਜਾਵੇ ਕਿ ਨਾ ਨਾ ਇੱਧਰ ਨਹੀਂ ਹੈ। ਇਹਨੂੰ ਕਹਿੰਦੇ ਆ ਮਧਾਣੀ। ਇੱਕ ਹੁੰਦੇ ਆ ਵਿਚਾਰ ਕਿ ਇੱਕ ਚੀਜ਼ ਤੇ ਵਿਚਾਰ ਦੇਣੇ ਕਿ ਮੈਂ ਇਸ ਬਾਰੇ ਆਹ ਚੀਜ਼ ਸੋਚਦੇ ਆ, ਤੇ ਦੂਜਾ ਕਵੇ ਕਿ ਨਹੀਂ, ਇਹਦੇ ਬਾਰੇ ਆਹ ਚੀਜ਼ ਵੀ ਹੋ ਸਕਦੀ ਆ। ਇਹ ਨਹੀਂ ਕਿ ਦੂਜੇ ਦੀ ਗੱਲ ਕੱਟਣੀ ਜਾਂ ਉਲਟ ਹੀ ਕਹਿਣਾ। ਇਹ ਵਿਚਾਰਾਂ ਦੀ ਡਿਫਰੈਂਸ ਨਹੀਂ ਕਹਿੰਦੇ ਇਹਨੂੰ, ਇਹਨੂੰ ਇਹਨੂੰ ਫਿਰ ਇੱਕ ਦੂਜੇ ਦੇ ਖਿਲਾਫ ਜਾਣਾ ਕਹਿੰਦੇ ਆ। ਹੁਣ ਹੁਣ ਦੇਖੋ, ਜੇ ਦੇਖਿਆ ਜਾਵੇ ਤਾਂ ਉਹ ਚੀਜ਼ ਤਾਂ ਉੱਥੇ ਹੀ ਆ, ਲੁਧਿਆਣਾ ਇੱਧਰ ਹੀ ਆ, ਜਲੰਧਰ ਇੱਧਰ ਹੀ ਆ, ਜੇ ਦੱਸਿਆ ਜਾਵੇ ਤਾਂ ਆਹ ਚੀਜ਼ ਇੱਧਰ ਹੈ, ਤੇ ਉਹ ਦੂਜੇ ਨੇ ਮਧਾਣੀ ਪਾਉਣੀ ਆ, ਬਸ ਗੱਲ ਕੱਟਣੀ ਆ ਅਗਲੇ ਦੀ, ਤੇ ਉਹ ਕਹੀ ਜਾਵੇ ਨਹੀਂ ਜੀ ਨਹੀਂ, ਐ ਥੋੜ੍ਹਾ ਇੱਧਰ ਆ, ਮਤਲਬ ਕੀ ਹੈ ਮਧਾਣੀ ਪੈਣੀ। ਉਹ ਨਹੀਂ ਹੈ। ਵਿਚਾਰਾਂ ਦਾ ਮਿਲਣਾ ਮਤਲਬ ਇਹ ਆ ਕਿ ਹਰ ਚੀਜ਼ ਬਾਰੇ, ਹਰ ਵਸਤੂ ਬਾਰੇ, ਹਰ ਕਿਸੇ ਤਰ੍ਹਾਂ ਦੇ ਟੌਪਿਕ ਬਾਰੇ ਹਰ ਕਿਸੇ ਦੇ ਆਪਣੇ ਆਪਣੇ ਵਿਚਾਰ ਹੋ ਸਕਦੇ ਆ। ਤਾਂ ਇੱਥੇ ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣੇ ਮੁਤਾਬਕ ਹੀ ਦੂਜੇ ਨੂੰ ਚਲਾਓ ਜਾਂ ਆਪਣੇ ਰਿਸ਼ਤਿਆਂ ਦੇ ਵਿੱਚ ਆਪਣੇ ਪਿੱਛੇ ਹੀ ਆਪਣੇ ਆਪ ਹੀ ਜੋ ਮੈਂ ਕਹਿਤਾ ਉਹੀ ਸਹੀ ਆ। ਅਗਰ ਅਸੀਂ ਰਿਸ਼ਤਿਆਂ 'ਚ ਚਲਾਉਂਦੇ ਹਾਂ ਤਾਂ ਫਿਰ ਨਾ ਰਿਸ਼ਤੇ ਨਿਭਦੇ ਆ ਤੇ ਨਾ ਹੀ ਫਿਰ ਘਰ ਬਾਰ ਚੱਲਦੇ ਆ, ਉੱਥੇ ਪਰੇਸ਼ਾਨੀ ਹੁੰਦੀ ਹੈ ਆਪਣੇ ਤਰੀਕੇ ਨਾਲ ਜਦੋਂ ਅਸੀਂ ਦੂਜੇ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਠੀਕ ਹੈ, ਓਕੇ ਆ, ਅਗਲੇ ਦੇ ਵੀ ਵਿਚਾਰ ਹੋ ਸਕਦੇ ਆ, ਤੁਹਾਡੇ ਆਪਣੇ ਵਿਚਾਰ ਨੇ, ਤੁਹਾਡੀ ਆਪਣੀ ਥਿੰਕਿੰਗ ਹੈ, ਤੁਹਾਡੇ ਆਪਣੇ ਸਟਾਰ ਨੇ, ਤੁਹਾਡੀ ਆਪਣੀ ਜ਼ਿੰਦਗੀ ਹੈ। ਆਪਣੀ ਜ਼ਿੰਦਗੀ ਨੂੰ ਚਲਾਉਣ ਦੇ ਲਈ ਦੂਜੇ ਦੇ ਮੋਢੇ ਤੇ ਬੰਦੂਕਾਂ ਰੱਖ ਕੇ ਨਹੀਂ ਚਲਾਉਣੀਆਂ ਚਾਹੀਦੀਆਂ। ਆਪਣੇ ਰਿਸ਼ਤੇ ਉਦੋਂ ਹੀ ਨਿਭ ਸਕਦੇ ਆ ਜਦੋਂ ਅਸੀਂ ਆਪਣੇ ਵਿਚਾਰਾਂ ਨੂੰ ਅਹਿਮੀਅਤ ਦਈਏ ਤੇ ਨਾਲ ਸਾਹਮਣੇ ਵਾਲੇ ਨੂੰ ਵੀ ਅਹਿਮੀਅਤ ਦਈਏ ਕਿ ਭਾਈ ਹੋ ਸਕਦਾ ਤੁਸੀਂ ਵੀ ਠੀਕ ਹੋਵੋ, ਪਰ ਮੇਰੇ ਤਾਂ ਇਸ ਤਰ੍ਹਾਂ ਹੈ, ਇਸ ਤਰ੍ਹਾਂ ਹੈ। ਉਹੀ ਗੱਲ ਹੋ ਜਾਂਦੀ ਹੈ ਨਾ ਕਿ ਹਰ ਚੀਜ਼ ਲਈ ਅੱਖਾਂ ਬੰਦ ਕਰਕੇ ਸਿਰ ਹਿਲਾਉਂਦੇ ਰਹਿਣਾ ਵੀ ਗੁਲਾਮੀ ਆ ਤੇ ਹਰ ਚੀਜ਼ ਲਈ ਲੜਨਾ ਵੀ ਅਸਲ ਦੇ ਵਿੱਚ ਦੂਜੇ ਪੰਜਾਬੀ 'ਚ ਆਪਾਂ ਕਹਿੰਦੇ ਆ ਬਦਮਾਸ਼ੀ ਆ। ਕੀ ਹੈ, ਧੱਕਾ ਵੀ ਨਹੀਂ ਕਰਨਾ ਚਾਹੀਦਾ ਤੇ ਧੱਕਾ ਸਹਿਣਾ ਵੀ ਨਹੀਂ ਚਾਹੀਦਾ। ਹਰ ਕਿਸੇ ਨੂੰ ਆਪਣੀ ਜ਼ਿੰਦਗੀ ਜਿਉਣ ਦਾ ਮੌਕਾ ਕੁਦਰਤ ਨੇ ਦਿੱਤਾ ਹੈ ਤੇ ਇਨਸਾਨ ਨੂੰ ਕੋਈ ਹੱਕ ਨਹੀਂ ਹੈ ਐਵੇਂ ਬਿਨਾਂ ਵਜ੍ਹਾ ਤੋਂ ਉਲਝਾਵੇਂ ਪਾਉਂਦੇ ਰਹੀਏ, ਆਪਣੇ ਵਿਚਾਰ ਥੋਪਦੇ ਰਹੀਏ, ਨਹੀਂ ਐ ਨਹੀਂ ਜੀ ਐ। ਉਹੀ ਗੱਲ ਫਿਰ ਹੋ ਗਈ ਨਾ ਕਿ ਲੌਜਿਕ ਤੇ ਤੱਥ ਤੋਂ ਬਿਨਾਂ ਕੀਤੀ ਗੱਲ ਨਾ ਸਾਇੰਸ ਆ ਤੇ ਨਾ ਹੀ ਫਿਰ ਸਾਡੇ ਦਿਮਾਗ ਚੜ੍ਹਨੀ ਹੈ। ਅੜੀ ਵੀ ਤਾਂ ਥੋੜ੍ਹੀ ਦੇਰ ਚੱਲੂਗੀ, ਉਹ ਸਤਰਕਤਾ ਕੀ ਹੈ, ਉਹ ਇੱਕ ਦਿਨ ਆ ਹੀ ਜਾਣੀ ਹੈ। ਦਿਮਾਗ 'ਚ ਜਦੋਂ ਸੋਚ ਆਉਣੀ ਹੈ ਕਿ ਲੈ ਆਹ ਤਾਂ ਗਲਤੀ ਤੁਰੇ ਫਿਰਦੇ ਸੀ, ਇਹਦਾ ਤਾਂ ਕੋਈ ਸਿਰ ਪੈਰ ਹੀ ਨਹੀਂ ਹੈ, ਤੇ ਫਿਰ ਜਦੋਂ ਸਿਰ ਪੈਰ ਨਹੀਂ ਹੈ ਤਾਂ ਫਿਰ ਤੁਰਨਾ ਕਿੱਥੋਂ ਹੈ, ਸਮਝਣਾ ਕਿੱਥੋਂ ਹੈ, ਤੇ ਫਿਰ ਉਲਝੇ ਨਹੀਂ ਹੈ, ਹੈ ਨਾ। ਚਲੋ ਤੁਸੀਂ ਬੜੇ ਸਮਝਦਾਰ ਹੋ। ਅਠਾਰਾਂ ਜੁਲਾਈ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਦਾ, ਅਸ਼ਟਮੀ ਤਿਥੀ ਸ਼ਾਮ ਨੂੰ ਪੰਜ ਵੱਜ ਕੇ ਤਿੰਨ ਮਿੰਟ ਤੱਕ ਕ੍ਰਿਸ਼ਨ ਪੱਖ ਦੀ, ਹਨੇਰ ਪੱਖ ਦੀ ਤੇ ਅਸ਼ਟਮੀ ਤਿਥੀ ਰਹੇਗੀ ਤੇ ਅਸ਼ਵਨੀ ਨਕਸ਼ਤਰ ਕੱਲ੍ਹ ਸਵੇਰੇ ਤੜਕੇ ਤੱਕ ਚੱਲੇਗਾ, ਸੁਕਰਮ ਯੋਗ ਰਹੇਗਾ, ਯਾਨੀ ਗੰਢ ਮੂਲ ਬਣੇ ਰਹਿਣਗੇ ਕੱਲ੍ਹ ਸਵੇਰੇ ਤੜਕੇ ਤੱਕ। ਜਨਮ ਲੈਣ ਵਾਲੇ ਬੱਚੇ ਨੂੰ ਗੰਢ ਮੂਲ ਦੀ ਪੂਜਾ ਲੱਗੇਗੀ। ਅੱਜ ਬੁੱਧ ਵਕਰੀ ਹੋ ਜਾਣਗੇ, ਧਿਆਨ ਰੱਖਣਾ ਬਿਜ਼ਨਸ ਡੀਲ ਕਰਦੇ ਸਮੇਂ। ਬੁੱਧ ਵਕਰੀ ਹੋਣਗੇ ਦਸ ਵੱਜ ਕੇ ਬਾਰਾਂ ਮਿੰਟ ਤੇ, ਗੰਢ ਮੂਲ ਕੱਲ੍ਹ ਸਵੇਰੇ ਛੱਬੀ ਯਾਨੀ ਸਵੇਰੇ ਚਾਰ ਪੰਜ ਵਜੇ ਤੱਕ ਚੱਲਣਗੇ, ਠੀਕ ਹੈ। ਅੱਜ ਸਾਢੇ ਦਸ ਤੋਂ ਲੈ ਕੇ ਬਾਰਾਂ ਵਜੇ ਦਾ ਟਾਈਮ ਰਹੇਗਾ ਰਾਹੂ ਕਾਲ ਦਾ। ਗੱਲ ਕਰਦੇ ਹਾਂ ਆਪਾਂ ਤੁਹਾਡੇ ਸਿਤਾਰਿਆਂ ਦੀ, ਤੁਹਾਡੇ ਗ੍ਰਹਿਾਂ ਦੀ। ਲੌਜੀਕਲੀ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲੇ ਗ੍ਰਹਿਾਂ ਮੁਤਾਬਕ ਦੇਖਿਆ ਜਾਵੇ ਤਾਂ ਤਕਰੀਬਨ ਚੰਦਰਮਾ ਮੇਸ਼ ਰਾਸ਼ੀ 'ਚ ਚਲੇ ਗਏ ਆ ਤੇ ਮੇਸ਼ ਰਾਸ਼ੀ ਵਿੱਚ ਕੱਲ੍ਹ ਸਵੇਰੇ ਤੜਕੇ ਤੋਂ ਤੇ ਚੰਦਰਮਾ ਮੰਗਲ ਦੇ ਘਰ 'ਚ, ਮੇਸ਼ ਰਾਸ਼ੀ ਮੰਗਲ ਦੀ ਆ, ਕੇਤੂ ਦਾ ਨਕਸ਼ਤਰ ਹੈ। ਕਾਲਾਪਨ ਤੇਜ਼ੀ ਮੇਸ਼ ਰਾਸ਼ੀ ਵਾਲਿਆਂ ਨੂੰ ਕਰਨੀ ਚਾਹੀਦੀ। ਸਿਹਤ ਦਾ ਧਿਆਨ ਰੱਖੋ, ਅੱਖ ਵਗੈਰਾ 'ਚ ਕੋਈ ਪ੍ਰੋਬਲਮ ਆ ਸਕਦੀ ਆ, ਅੱਖਾਂ 'ਚ ਜਲਣ ਹੋ ਸਕਦੀ ਆ, ਸਵੈਲਿੰਗ ਆ ਸਕਦੀ ਆ, ਪਰੇਸ਼ਾਨੀ ਵੱਧ ਸਕਦੀ ਆ। ਕੱਚੀ ਲੱਸੀ ਦੇ ਛਿੱਟੇ ਅੱਖਾਂ 'ਚ ਮਾਰਨ ਨਾਲ ਰਿਲੈਕਸ ਮਿਲੇਗੀ ਤੇ ਨਾਲ ਕਾਲਾ ਨੀਲਾ ਰੰਗ ਨਹੀਂ ਪਾਉਣਾ। ਟੌਰਸ ਯਾਨੀ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਸਿਤਾਰਿਆਂ ਦੀ ਗੱਲ ਕਰੀਏ ਆਪਾਂ ਤਾਂ ਸਿਤਾਰਿਆਂ ਦੇ ਮੁਤਾਬਕ, ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਚੰਦਰ ਅੱਜ ਬਾਰ੍ਹਵੇਂ ਸਥਾਨ ਵਿੱਚ ਰਹੇਗਾ। ਅਚਾਨਕ ਖਰਚੇ ਪੈ ਸਕਦੇ ਆ। ਕਿਸੇ ਦੀ ਮਦਦ ਕਰਨ ਦੇ ਲਈ ਅੱਗੇ ਵਧਣਾ ਤੁਹਾਡੇ ਲਈ ਵਧੀਆ ਹੈ ਤੇ ਉਹਦੇ ਨਾਲ ਸਮਾਜਿਕ ਨੇਮ ਫੇਮ ਵੀ ਵਧੇਗਾ ਤੇ ਮਨ ਨੂੰ ਰਿਲੈਕਸ ਵੀ ਮਿਲੇਗੀ। ਤਾਂ ਜ਼ਰੂਰ ਕਿਸੇ ਨਾ ਕਿਸੇ ਦੀ ਮਦਦ ਅੱਗੇ ਵੱਧ ਕੇ ਤੁਹਾਨੂੰ ਕਰਨੀ ਚਾਹੀਦੀ ਹੈ। ਚੰਗਾ, ਦੂਸਰੀ ਗੱਲ, ਸ਼ੁੱਕਰ ਲਗਨ 'ਚ ਹੈ, ਕਮੀ ਕਿਸੇ ਚੀਜ਼ ਦੀ ਨਹੀਂ ਹੈ। ਥੋੜ੍ਹਾ ਖਰਚਿਆਂ ਤੇ ਕੰਟਰੋਲ ਕਰੋਗੇ, ਮਾਨਸਿਕ ਕਲਪਾਹਟ ਘਟੇਗੀ। ਜੈਮਿਨੀ ਮਿਥੁਨ ਰਾਸ਼ੀ, ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਚੱਲੇ ਗ੍ਰਹਿ ਮੁਤਾਬਕ ਗੁਰੂ ਲਗਨ 'ਚ ਹੈ, ਨਕਸ਼ਤਰ ਚੱਲ ਰਿਹਾ ਜੀ ਤੁਹਾਡੇ ਕੇਤੂ ਦਾ, ਜੋ ਮਿੱਤਰ ਨਾ ਹੋਣ ਕਰਕੇ ਘਰੇਲੂ ਪਰੇਸ਼ਾਨੀ ਛੋਟੀ ਮੋਟੀ ਬਣੀ ਰਹੇਗੀ। ਲੜਾਈ ਝਗੜਾ, ਕੋਈ ਮਾੜਾ ਮੋਟੀ ਜਿਹੀ ਨੋਕ ਝੋਕ ਮਾਤਾ ਪਿਤਾ ਨਾਲ ਵੀ ਹੋ ਸਕਦੀ ਆ। ਮਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਹੋਵੇ ਤਾਂ ਇੱਕ ਦੁੱਧ ਦਾ ਪੈਕੇਟ ਤੁਸੀਂ ਤਾਂ ਕਿਸੇ ਕੰਜਕ ਨੂੰ, ਜ਼ਰੂਰਤਮੰਦ ਨੂੰ ਵੀ ਦੇ ਸਕਦੇ ਹੋ, ਠੀਕ ਹੈ। ਤੇ ਬੁੱਧ ਨੂੰ ਸ਼ੁਭ ਕਰਨ ਦੇ ਲਈ ਕੀ ਕਰਨਾ ਤੁਸੀਂ? ਹਰੀ ਇਲਾਇਚੀ ਦਾ ਸੇਵਨ ਕਰਨਾ ਜਾਂ ਤੁਲਸੀ ਦੇ ਪੱਤੇ ਵਾਲੀ ਚਾਹ ਵਗੈਰਾ ਵੀ ਪੀ ਸਕਦੇ ਹੋ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਦਿਨ ਲੰਘ ਗਿਆ, ਰਾਤ ਨੂੰ ਥੋੜ੍ਹੀ ਜਿਹੀ ਪਰੇਸ਼ਾਨੀ, ਟੈਨਸ਼ਨ ਸ਼ੁਰੂ ਹੋ ਜਾਏਗੀ। ਪਿਤਾ ਨਾਲ ਬਹਿਸਬਾਜ਼ੀ ਤੋਂ ਬਚੋ। ਗੱਲ ਦੂਜੇ ਦੀ ਸੁਣ ਕੇ, ਪੂਰੀ ਸੁਣ ਕੇ ਹੀ ਤੁਹਾਨੂੰ ਆਨਸਰ ਦੇਣਾ ਚਾਹੀਦਾ ਹੈ ਤੇ ਨਾਲ ਆ ਪਹਿਲਾ ਕੰਮ ਨਿਬੇੜ ਕੇ ਹੀ ਦੂਜਾ ਕੰਮ ਹੱਥ ਪਾਉਣਾ ਚਾਹੀਦਾ, ਨਹੀਂ ਤਾਂ ਉਲਝੇਵੇਂ ਵੱਧ ਜਾਣਗੇ। ਸਰਕਾਰੀ ਤੌਰ ਤੇ ਅੱਛੇ ਲੋਕਾਂ ਨਾਲ ਸੰਬੰਧਾਂ ਲਈ ਸਮਾਂ ਬਹੁਤ ਅੱਛਾ ਹੈ। ਲੀਓ ਸਿੰਘ ਰਾਸ਼ੀ ਦੇ ਸਿਤਾਰੇ, ਧਾਰਮਿਕ ਕੀਰਤਨ ਸੁਣਨ ਵਿੱਚ ਮਨ ਲੱਗੇਗਾ। ਧਾਰਮਿਕ ਸਥਾਨ ਦੀ ਯਾਤਰਾ ਵੀ ਮਨ ਨੂੰ ਸੰਤੁਸ਼ਟੀ ਦੇਵੇਗੀ। ਕਿਸੇ ਧਾਰਮਿਕ ਫੰਕਸ਼ਨ ਦਾ ਨਿਯੋਤਾ ਆਉਣਾ ਜਾਂ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਦੀ ਪਲੈਨਿੰਗ ਵੀ ਬਣ ਸਕਦੀ ਹੈ, ਇੱਥੇ ਚਲੇ ਜਾਂਦੇ ਹਾਂ, ਉੱਥੇ ਚਲੇ ਜਾਂਦੇ ਹਾਂ, ਵਧੀਆ ਹੈ, ਚੰਗਾ ਹੈ। ਪਤਾਸੇ ਦਾ ਸੇਵਨ ਸਵੇਰ ਤੋਂ ਕਰਨਾ ਸ਼ੁਭਤਾ ਦੇਵੇਗਾ। ਵਰਗੋ ਕੰਨਿਆ ਰਾਸ਼ੀ, ਕੰਨਿਆ ਰਾਸ਼ੀ ਵਾਲਿਆਂ ਦੇ ਲਈ ਖਰਚੇ ਵਾਧੂ ਹੋ ਰਹੇ ਆ। ਕੁਝ ਲਗਜ਼ਰੀ ਚੀਜ਼ ਲੈਣ ਬਾਰੇ ਸੋਚ ਰਹੇ ਹੋ ਤਾਂ ਲੈ ਲਓ, ਵਧੀਆ। ਹਾਂ, ਯਾਤਰਾ 'ਚ ਧਿਆਨ ਰੱਖੋ, ਸਿਹਤ ਵੀ ਵਿਗੜੇਗੀ, ਜੋੜਾਂ 'ਚ ਦਰਦ ਵੀ ਰਹੇਗਾ ਤੇ ਮਾਨਸਿਕ ਕਲਪਾਹਟ ਵੀ ਬਣ ਸਕਦੀ ਆ। ਲਿਬਰਾ ਤੁਲਾ ਰਾਸ਼ੀ, ਪੈਸੇ ਲਈ, ਧਨ ਲਈ ਅੱਜ ਦਾ ਦਿਨ ਚੰਗਾ ਹੈ। ਕੰਮਕਾਰ ਚੰਗਾ ਚੱਲੇਗਾ ਔਰ ਪੈਸਾ ਵਿਦੇਸ਼ ਤੋਂ ਵੀ ਆ ਜਾਏਗਾ। ਬਸ ਪ੍ਰੇਮ ਸੰਬੰਧਾਂ ਨੂੰ ਲੈ ਕੇ ਜ਼ਿਆਦਾ ਇਮੋਸ਼ਨਲ ਨਹੀਂ ਹੋਣਾ ਤੇ ਹਰ ਗੱਲ ਦਿਲ ਤੇ ਨਹੀਂ ਲਾਉਣੀ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਸਿਤਾਰੇ ਚੰਗੇ ਆ, ਕੋਖੀ ਦਿਮਾਗ ਰਹੇਗਾ, ਪਰ ਬਦਨਾਮੀ ਤੋਂ ਬਚਣਾ ਹੈ, ਐਲੀਗੇਸ਼ਨ ਤੋਹਮਤ ਤੋਂ ਬਚਣਾ ਹੈ। ਕਿਸੇ ਦੇ ਮਸਲੇ 'ਚ ਬਿਨਾਂ ਮੰਗੇ ਸਲਾਹ ਨਹੀਂ ਦੇਣੀ ਤੇ ਨਾ ਹੀ ਉਲਝਣਾ ਹੈ, ਯਾਨੀ ਕਿ ਜ਼ਮਾਨਤ ਖਮਾਨਤ ਤੋਂ ਵੀ ਬਚਾਈ ਰੱਖਣਾ ਹੈ ਚੰਗਾ। ਸੈਜੀਟੇਰੀਅਸ ਧਨੂ ਰਾਸ਼ੀ, ਸਿਤਾਰੇ ਠੀਕ ਠਾਕ, ਸੋਚ ਅੱਛੀ, ਬੱਚਿਆਂ ਲਈ, ਬੱਚਿਆਂ ਦੇ ਭਵਿੱਖ ਲਈ ਜੋ ਚਿੰਤਾਵਾਂ ਸੀ ਉਸ ਦੇ ਲਈ ਤੁਹਾਨੂੰ ਰਸਤੇ ਮਿਲਣਗੇ ਤੇ ਕੰਮਕਾਰ ਤੁਹਾਡਾ ਅੱਛਾ ਹੁੰਦਾ ਜਾਏਗਾ। ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਮਿਸ਼ਰੀ ਚੌਲ ਜਲ ਪ੍ਰਵਾਹ ਕਰੋ, ਨਾਲ ਹੀ ਰਿਲੈਕਸ ਮਿਲੇਗੀ। ਕੈਪਰੀਕੌਨ ਮਕਰ ਰਾਸ਼ੀ, ਸਿਤਾਰੇ ਚੰਗੇ, ਘਰ ਘਰ ਪਰਿਵਾਰ ਦਾ ਪੂਰਾ ਸਾਥ ਮਿਲੇਗਾ। ਚੱਲਦੇ ਪਾਣੀ 'ਚ ਥੋੜ੍ਹੇ ਜਿਹੇ ਚੌਲ ਜਲ ਪ੍ਰਵਾਹ ਕਰ ਦਿਓ। ਕਿਸੇ ਵੀ ਤਰ੍ਹਾਂ ਦੀ ਮਾਨਸਿਕ ਪਰੇਸ਼ਾਨੀ ਹੋਈ ਹੈ, ਉਸ 'ਚੋਂ ਤੁਹਾਨੂੰ ਰਿਲੈਕਸ ਮਿਲੇਗੀ ਤੇ ਨਾਲ ਮਾਂ ਦੇ ਪੈਰੀਂ ਹੱਥ ਲਾਣਾ ਬਹੁਤ ਹੀ ਜ਼ਰੂਰੀ। ਚੌਥੇ ਚੰਦਰ, ਘਰ 'ਚ ਸ਼ਾਂਤੀ ਨਾਲ ਟਾਈਮ ਕੱਢੋ। ਕੰਮਕਾਰ ਕਰਦੇ ਹੋ ਤਾਂ ਆਪਣੇ ਆਲੇ ਦੁਆਲੇ ਕੁਲੀਗ ਨਾਲ ਚੰਗੇ ਸਬੰਧਾਂ 'ਚ ਜਾਂ ਚੰਗੇ ਸੁਧਾਰ ਲਈ ਯਤਨ ਜ਼ਰੂਰ ਕਰੋ। ਅਕਿਊਰਸ ਯਾਨੀ ਕੁੰਭ ਰਾਸ਼ੀ, ਅਣਚਾਹੇ ਮਨ ਨਾਲ ਕੀਤੀ ਯਾਤਰਾ ਸਿਹਤ, ਮਨ, ਦਿਮਾਗ ਤੇ ਕੰਮ ਤਿੰਨਾਂ ਚਾਰਾਂ ਨੂੰ ਖਰਾਬ ਕਰੇਗੀ, ਤਾਂ ਇਸ ਕਰਕੇ ਅਗਰ ਮਨ ਨਹੀਂ ਹੈ ਤਾਂ ਯਾਤਰਾ ਨਾ ਕਰੋ। ਘਰ 'ਚ ਰਿਸ਼ਤੇਦਾਰ ਆ ਸਕਦੇ ਆ ਜਾਂ ਤੁਸੀਂ ਕਿਤੇ ਜਾ ਸਕਦੇ ਹੋ, ਉਹਦੇ ਲਈ ਸਿਤਾਰੇ ਤੁਹਾਡੇ ਚੰਗੇ ਆ। ਹਾਂ, ਰਾਹੂ ਲਗਨ 'ਚ ਹੈ, ਧੋਖੇ ਤੋਂ ਤਾਂ ਬਚਣਾ ਹੀ ਹੈ। ਆਪਣੀ ਮਰਜ਼ੀ ਚੰਗੀ ਹੈ, ਪਰ ਪਰਿਵਾਰ ਦੀ ਸਲਾਹ ਉਸ ਤੋਂ ਵੀ ਜ਼ਿਆਦਾ ਚੰਗਾ ਕੰਮ ਕਰੇਗੀ। ਪਾਈਸਿਸ ਮੀਨ ਰਾਸ਼ੀ, ਧਨ ਲਈ, ਬਿਜ਼ਨਸ ਲਈ, ਕਾਰੋਬਾਰ ਲਈ, ਦੁਕਾਨਦਾਰੀ ਲਈ, ਖਾਸ ਤੌਰ ਤੇ ਕੱਪੜੇ ਦਾ ਕੰਮ ਕਰਨ ਵਾਲਿਆਂ ਲਈ ਅੱਜ ਦਾ ਦਿਨ ਅੱਛਾ ਜਾਏਗਾ। ਚੰਦਰ ਦੂਸਰੇ ਸਥਾਨ ਵਿੱਚ ਹੈ। ਦੁੱਧ ਸਵੇਰ ਤੋਂ ਮੱਥੇ ਤੇ ਲਾਓ ਤੇ ਦੋ ਦੁੱਧ ਦੇ ਪੈਕੇਟ ਕਿਸੇ ਜ਼ਰੂਰਤਮੰਦ ਮਜ਼ਦੂਰ ਨੂੰ ਦੇ ਦਿਓ। ਕੇਤੂ ਜੋ ਹੈ ਤੁਹਾਡੇ ਛੇਵੇਂ ਸਥਾਨ 'ਚ ਹੈ ਤੇ ਮੰਗਲ ਦੇ ਨਾਲ ਯੁਤੀ ਬਣਾ ਕੇ ਚੱਲਿਆ। ਮੰਗਲਮਈ ਕੰਮਾਂ 'ਚ ਰੁਕਾਵਟ ਹੋਵੇ ਤਾਂ ਕੁੱਤੇ ਨੂੰ ਰੋਟੀ ਪਾਣੀ, ਹਲਕਾ ਜਿਹਾ ਸਰੋਂ ਦਾ ਤੇਲ ਲਗਾ ਕੇ ਲਗਨ 'ਚ ਬੈਠੇ ਸ਼ਨੀ ਨੂੰ ਵੀ ਸ਼ੁਭ ਕਰੇਗੀ। ਸਮਾਂ ਜੋ ਹੈ ਗ੍ਰਹਿਾਂ ਦੇ ਮੁਤਾਬਕ ਸਮੇਂ ਨੂੰ ਸਮਝਣਾ ਹੀ ਅਸਲ 'ਚ ਐਸਟ੍ਰੋਲੋਜੀ ਹੈ। ਤੇ ਨਾਲ ਹੀ ਵਾਸਤੂ ਮੁਤਾਬਕ ਕਿਸੇ ਨੇ ਪੁੱਛਿਆ ਸੀ ਕਿ ਪਾਣੀ ਵਾਲਾ ਫਿਲਟਰ ਜੋ ਹੈ ਉਹ ਕਿਸ ਸਾਈਡ ਤੇ ਲਗਾਉਣਾ ਚਾਹੀਦਾ ਹੈ। ਦੇਖੋ, ਵੈਸੇ ਪਾਣੀ ਦਾ ਫਿਲਟਰ ਜੋ ਹੈ ਰਸੋਈ 'ਚ ਲਗਾਉਂਦੇ ਹਾਂ ਅਸੀਂ, ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਉਸ ਨੂੰ ਨਾਰਥ ਦਿਸ਼ਾ 'ਚ ਲਗਾਓ, ਕਿਉਂਕਿ ਉਸ ਵਿੱਚ ਪਾਣੀ ਹਮੇਸ਼ਾ ਰਹਿੰਦਾ ਹੀ ਆ। ਤਾਂ ਨਾਰਥ ਦਿਸ਼ਾ 'ਚ ਲਗਾਉਣਾ ਜ਼ਿਆਦਾ ਵਧੀਆ, ਸਾਊਥ ਦਿਸ਼ਾ 'ਚ ਘੱਟ ਲਗਾਉਣਾ ਚਾਹੀਦਾ। ਵੈਸੇ ਬਿਜਲੀ ਦੇ ਜ਼ਿਆਦਾ ਜੋ ਪਲੱਗ ਵਗੈਰਾ ਹੁੰਦੇ ਆ, ਉਹ ਹਮੇਸ਼ਾ ਸਾਊਥ ਦਿਸ਼ਾ 'ਚ ਤੁਸੀਂ ਲਗਾ ਸਕਦੇ ਹੋ, ਵੈਸਟ ਦਿਸ਼ਾ 'ਚ ਲਗਾ ਸਕਦੇ ਹੋ। ਅਗਰ ਨਾਰਥ ਦਿਸ਼ਾ ਦੇ ਵਿੱਚ ਪ੍ਰਬੰਧ ਨਾ ਹੋਵੇ ਪ੍ਰਬੰਧ ਨਾ ਹੋਵੇ ਤਾਂ ਤੁਸੀਂ ਵੈਸਟ ਦਿਸ਼ਾ ਯਾਨੀ ਪੱਛਮ ਦਿਸ਼ਾ 'ਚ ਵੀ ਲਗਾ ਸਕਦੇ ਹੋ। ਤਾਂ ਫਿਲਟਰ ਜੋ ਹੈ ਪੱਛਮ ਜਾਂ ਪੂਰਬ, ਸੌਰੀ ਉੱਤਰ, ਪੱਛਮ ਜਾਂ ਉੱਤਰ ਦਿਸ਼ਾ 'ਚ ਲਗਾਓ, ਜ਼ਿਆਦਾ ਅੱਛੇ ਰਿਜ਼ਲਟ ਮਿਲਦੇ ਆ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।